क्या <laughs> काम करते हैं? है कितने टाइम से रहे हैं छह महीने हो गए छह <hans> महीना <गए> ਕਲ ਵਰ ਇਟੂ ਕਿਨ ਨਾ ਵੀ ਤੋ ਇੰਗਲਿਸ ਟੋ ਥੰਡੋ ਹਾਂ ਇਹ ਦੰਦ ਸੋ ਦਾ ਫਾਰਮ ਹੁਨੇ ਪੀਣੀ ਇਨੀ ਕੱਢੀ ਕਿ ਨਾ ਇਤਨੇ ਟਾਈਮ ਤੋਂ ਲੱਗ ਰਿਹਾ 6 ਮਹੀਨੇ ਹੋ ਗਏ 6 ਮਹੀਨਾ ਕਲ ਵਰ ਇਟੂ ਕਿਨ ਨਾ ਵੀ ਤੋ ਇੰਗਲਿਸ ਟੋ ਥੰਡੋ সারা কি কোনো না কিছু ਸਰ ਜਿਹੜੇ ਪੀਜੀ ਮਾਲਕ ਹੈਗੇ ਆ ਡਾਟਾ ਵਗੈਰਾ ਨਾਲ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਕੋਣ ਕਿੱਥੇ ਰਹਿ ਰਿਹਾ ਹੈਗਾ ਤੇ ਇਸ ਚੀਨ ਦੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤਾਂ ਜਾਰੀ ਕਰਦੇ ਹੋ ਦੇਖੋ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਆ ਜੀ ਜਿਹੜੇ ਤੇ ਫੋਰਨ ਨੈਸ਼ਨਲਸ ਹੈਗੇ ਉਹਨਾਂ ਦੀ ਰਜਿਸਟ੍ਰੇਸ਼ਨ ਕਰਾਣਾ ਨਮਾਇਰ ਹੈ ਜਿਹਦੇ ਲਈ ਫਾਰਮ ਸੀਏਸੀ ਇਹਨਾਂ ਨੂੰ ਇਸ਼ੂ ਕਰਕੇ ਦੇਣੇ ਫਾਰਮ ਸੀ ਇਹਨਾਂ ਨੇ ਭਰਨਾ ਹੁੰਦਾ ਜਿਹਦੀ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ ਪੀਜੀ ਮਾਲਕ ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਸਟੂਡੈਂਟ ਨੇ ਜੀ ਉਹ ਅਸੀਂ ਇਹਨਾਂ ਨੂੰ ਇਹਨਾਂ ਦੇ ਫਾਈਲਸ ਲਈਆਂ ਹੋਈਆਂ ਜਿਹੜੇ ਕੇਅਰ ਟੇਕਰ ਨੇ ਤੇ ਜਿਹਨੇ ਮਾਲਕ ਨੇ ਉਹ ਸਾਡੇ ਕੋਲ ਜਿਹੜਾ ਹੈਗਾ ਉਹਨਾਂ ਦੇ ਰਿਪੋਰਟ ਜਿਹੜਾ ਹੈ ਉਹ ਸਮੇਂ ਸਮੇਂ ਤੇ ਪ੍ਰੋਡਿਊਸ ਕਰਦੇ ਰਹੇਗੇ ਚਾਹੇ ਉਹ ਬੱਚਾ ਜਿਹੜਾ ਹੈਗਾ 4 ਸਾਲ ਵਾਲੇ ਕੋਰਸ ਚਾ 5 ਸਾਲ ਵਾਲੇ ਕੋਰਸ ਚ ਜਾਂ ਫਿਰ ਜੇ ਇਸੇ ਏਰੀਆ ਦੇ ਵਿੱਚ ਹੀ ਉਹ ਪੀਜੀ ਚੇਂਜ ਕਰਦਾ ਤਾਂ ਵੀ ਉਹਦੀ ਰਿਪੋਰਟ ਜੰ ਦੇਣਾ ਉਹਨਾਂ ਲਈ ਜ਼ਰੂਰੀ ਸਰ ਲੋਕਲ ਇੱਕ ਮਸ਼ਹੂਰ ਔਰ ਬਦਨਾਮ ਮੇਰੀ ਹੈਗਾ ਇਸ ਇਲਾਕੇ ਦਾ ਜਿੱਥੇ ਕਿ ਦੇਵਵਾਰ ਔਰ ਠੰਡਾ ਗਰੀ ਜਿਹੇ ਮਾਮਲੇ ਉੱਪਰ ਉੱਪਰ ਕੇ ਸਾਹਮਣੇ ਆਉਂਦੇ ਹੈਗੇ ਔਰ ਇੱਕ ਸਰਵੇ ਅਸੀਂ ਵੀ ਕੀਤਾ ਸੀ ਸਾਡੀ ਮੀਡੀਆ ਟੀਮ ਨੇ ਕਿ ਜਿਹੜੇ ਲੋਕੀ ਆ ਕੇ ਬਾ ਹੁਣ ਕੌਣ ਚੋਰਾ ਕੌਣ ਸਾਦਾ ਕਿਸੇ ਮੂਤਰ ਤੇ ਲਿਖਿਆ ਨਹੀਂ ਹੈਗਾ ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਨਵੇਂ ਏਜੰਡੇ ਕੁਝ ਆਉਣ ਵਾਲੇ ਸਮੇਂ ਵਿੱਚ ਤੈਅ ਕੀਤੇ ਜਾਣਗੇ ਤੁਸੀਂ ਅਰਾਊਂਡ ਹੁਣ ਪਿਛਲੇ ਮਹੀਨਿਆਂ ਦੀ ਕਾਰਵਾਈ ਜਿਹੜੀ ਹੈਗੀ ਤੁਸੀਂ ਦੇਖੀ ਲਈ ਹੋਣੀ ਹੈ ਸਾਡੇ ਮੀਡੀਆ ਦੇ ਵਿੱਚ ਬਹੁਤ ਸਾਰੇ ਤੇ ਬਾਈਟਸ ਵੀ ਆਉਂਦੀ ਰਹਿੰਦੀਆਂ ਅਸੀਂ ਜਿਹੜਾ ਦੇਵਪਾਰ ਦਾ ਤੰਦਾ ਉਹ ਕਿਤੇ ਪੁਰਜ਼ੋਰ ਜਿਹੜੀ ਹੈ ਅਸੀਂ ਦ੍ਰਿੜਤਾ ਨਾਲ ਜਿਹੜਾ ਕੰਮ ਕੀਤਾ ਉਹਦੇ ਵਿੱਚ ਰਿਜ਼ਲਟਸ ਵੀ ਸਾਹਮਣੇ ਆਏ ਥੋੜੇ ਸਾਹਮਣੇ ਅਸੀਂ ਕਾਫੀ ਮੋਡਿਊਲੇ ਤੇ ਬਸਤੀ ਤੇ ਇਹਦੇ ਤੇ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਹੁਣ ਜਿਹੜਾ ਹੈ ਕਾਬੂ ਹੈਗਾ ਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਬਾਹਰ ਤੋਂ ਬੰਦੇ ਆ ਕੇ ਜਿਹੜੇ ਰਹਿ ਰਹੇ ਆ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਇੱਥੋਂ ਖਦੇੜ ਦਿੱਤਾ ਹੈ ਜਿਹੜਾ ਕੋਈ ਬੰਦਾ ਸਮੇਂ ਤੋਂ ਬਾਅਦ ਵੀ ਇੱਥੇ ਘੁੰਮਦਾ ਮਿਲ ਜਾਂਦਾ ਉਹਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਥਾਣੇ ਲੈ ਜਾਂਦੇ ਹਾਂ ਉਸ ਤੋਂ ਬਾਅਦ ਜੇ ਉਹ ਆਪਣੀ ਪਛਾਣ ਸਿੱਧ ਕਰ ਦਿੰਦਾ ਚਾਹੇ ਉਹ ਇੱਥੇ ਕੰਮ ਵਾਸਤੇ ਆਇਆ ਚਾਹੇ ਉਹ ਇੱਥੇ ਉਹਦਾ ਕੋਈ ਆਪਣਾ ਪੀਜੀ ਹੈ ਜੇ ਤੱਕ ਉਹ ਇਸ ਚੀਜ਼ ਸਿੱਧ ਨਹੀਂ ਕਰਦਾ ਉਸ ਦਾ ਕਸਿਓ ਨੂੰ ਛੱਡਦੇ ਨਹੀਂ ਤੇ ਜੇ ਉਹ ਨਹੀਂ ਸਿੱਧ ਕਰ ਪੰਦਾ ਸੀ 109 ਹਜ਼ਾਰ ਰੁਪਏ ਦੀ ਸਿਕਾਰਨੀ ਉਹ ਦੱਬ ਕਰ ਸਰ ਇਹ ਕਾਗਰੀ ਕਰਕੇ ਏਰੀਆ ਕਾਫੀ ਵੱਡਾ ਹੈਗਾ ਕ੍ਰਾਈਮ ਵੀ ਕਾਫੀ ਜ਼ਿਆਦਾ ਹੈਗਾ ਲੇਕਿਨ ਮਿਹਰੂ ਪੁਲਚੌਂਕੀ ਜਿਹੜੀ ਹੈਗੀ ਹੈ ਮੁਲਾਜ਼ਮਾਂ ਦੀ ਗਿਣਤੀ ਬੜੀ ਘੱਟ ਹੈਗੀ ਹੈ ਇਸ ਨੂੰ ਲੈ ਕੇ ਕੁਝ ਕਰਨਾ ਤੁਹਾਡਾ ਕੀ ਲੱਗਦਾ ਕਿ ਤਿੰਨ ਚਾਰ ਮੁਲਾਜ਼ਮ ਜਿਹੜੇ ਇੰਨਾ ਏਰੀਆ ਸੰਭਾਲ ਸਕਦੇ ਹੈਗੇ ਕਾਫੀ ਦੇਖੋ ਜੀ ਮੁਲਾਜ਼ਮ ਜਿਹੜੇ ਚੌਂਕੀ ਦੇ ਨੇ ਉਹ ਨੌਮ ਦੇ ਅਨੁਸਾਰ ਹੀ ਅਸੀਂ ਜਿਹੜੇ ਲਗਾਉਂਦੇ ਆ ਉਸ ਤੋਂ ਬਾਵਜੂਦ ਸਾਡੇ ਜਿਹੜੇ ਪੁਲਿਸ ਸਟੇਸ਼ਨ ਆ ਸਤਨਾਮਪੁਰਾ ਉਤੋਂ ਅਸੀਂ ਰੀਇਨਫੋਰਸ ਕਰੀਦਾ ਉਸ ਤੋਂ ਇਲਾਵਾ ਸਾਡੇ ਕੋਲ ਆਰਪੀ ਟੀਮਸ ਹੈਗੀਆਂ ਸਮੇਂ-ਸਮੇਂ 'ਤੇ ਸਾਨੂੰ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਫੋਰਸ ਵੀ ਮੁਹੱਈਆ ਕਰਾਈ ਜਾਂਦੀ ਹੈ ਐਡੀਸ਼ਨਲ ਜਿਨ੍ਹਾਂ ਦਾ ਯੂਜ਼ ਕਰਕੇ ਅਸੀਂ ਜਿਹੜਾ ਹੈ ਸਪੈਸ਼ਲ ਆਪਰੇਸ਼ਨ ਦੇ ਅੰਦਰ ਚਲਾਉਂਦੇ ਰਹੇ ਕਾਲ ਵਕਨ ਲਈ ਧੰਨਵਾਦ